ਸਾਊਂਡ ਤੁਸੀਂ ਇਹਦੀ ਦੇਖ ਹੀ ਲਈ ਆ, ਬਹੁਤ ਖੱਚ ਖੱਚ ਕਰਦਾ। ਮੋਬਿਲ ਕੱਢਣ ਲੱਗੇ ਸੀ ਥੱਲੇ, ਮੋਬਿਲ ਵੀ ਇੰਨਾ ਕੁ ਨਿਕਲਿਆ ਇਹਦੇ 'ਚੋਂ। ਸਰਵਿਸ ਇਹਦੀ ਟਾਈਮ ਨਾਲ ਕਰਾਉਂਦੇ ਰਿਹਾ ਕਰੋ, ਗੱਡੀ ਦੀ ਲਾਈਫ ਬਣੀ ਰਹਿੰਦੀ ਆ। ਮੋਬਿਲ ਵੀ ਹੈ ਨਹੀਂ ਇਹਦੇ, ਬਹੁਤ ਧੱਕੇਸ਼ਾਹੀ ਹੋਈ ਹੋਈ ਆ ਗੱਡੀ ਨਾਲ। ਅਤੇ ਹੁਣ ਆਪਾਂ ਇਹਦਾ ਮੋਬਿਲ ਕੱਢਦੇ ਸੀਗੇ, ਮੋਬਿਲ ਦੀ ਕੰਡੀਸ਼ਨ ਵੀ ਤੁਸੀਂ ਚੈੱਕ ਕਰ ਸਕਦੇ ਹੋ। ਮੋਬਿਲ ਪਾਇਆ ਵੀ ਨਹੀਂ ਹੋਇਆ ਗਾ ਇਹਦੇ 'ਚ। ਇੱਧਰੋਂ ਇਹਦਾ ਚੈਂਬਰ ਟੁੱਟਿਆ ਹੋਇਆ ਏ, ਚੈਨ ਲਹਿ ਗਈ ਸੀ ਕਹਿੰਦੇ ਕੋਇਲਾਂ ਵਾਲੇ ਥਾਂ ਤੋਂ। ਆ ਦੇਖੋ ਧਿਆਨ ਨਾਲ, ਅਤੇ ਕਿੰਨਾ ਇਹਦੇ ਵਿੱਚ ਆਹ ਕਚਰਾ ਚਲਿਆ ਗਿਆ ਇੰਜਣ ਦੇ ਵਿੱਚ। ਇਹ ਸਾਰਾ ਚੈਨ ਵਾਲਾ ਕਚਰਾ ਸਾਰਾ ਇੰਜਣ ਦੇ ਵਿੱਚ ਹੀ ਜਾਈ ਗਿਆ। ਮੈਗਨੇਟ ਦੀ ਹਾਲਤ ਦੇਖ ਸਕਦੇ ਹੋ ਤੁਸੀਂ, ਮੈਗਨੇਟ ਦੀ ਕੰਡੀਸ਼ਨ ਵੀ ਕਿੰਨੀ ਖਰਾਬ ਹੋ ਚੁੱਕੀ ਹੈ। ਹੈੱਡ ਪੱਟਿਆ ਗਿਆ ਹੈਗਾ, ਹੈੱਡ ਪੱਟ ਕੇ ਆਪਾਂ ਉੱਧਰੋਂ ਕਲੱਚ ਵੀ ਖੋਲ੍ਹ ਦਿੱਤਾ ਗੱਡੀ ਦਾ। ਸੀਜ ਹੋਇਆ ਹੋਇਆ, ਬਿਲਕੁਲ ਹੀ ਸੁੱਕਾ ਚੱਲਿਆ ਹੋਇਆ ਏ, ਬਿਲਕੁਲ ਹੀ ਸੁੱਕਾ ਚੱਲਿਆ ਹੋਇਆ ਹੈਗਾ, ਜਿਵੇਂ ਕਿਤੇ ਮੋਬਿਲ ਪਾਇਆ ਹੀ ਨਹੀਂ ਹੁੰਦਾ, ਇੱਦਾਂ ਦੀ ਕੰਡੀਸ਼ਨ ਹੋਈ ਪਈ ਆ ਗੱਡੀ ਦੀ। ਇਹ 18 ਮਾਡਲ ਗੱਡੀ ਆ। ਕਲੱਚ ਵੀ ਖੋਲ੍ਹ ਦਿੱਤਾ ਆਪਾਂ ਇਹਦਾ, ਪਿਸਟਨ ਵੀ ਬਾਹਰ ਨਿਕਲ ਗਿਆ ਇਹਦਾ, ਪਿਸਟਨ ਵੀ ਇਹਦਾ ਸੀਜ ਹੋਇਆ ਹੋਇਆ ਹੈਗਾ ਰਾਡ ਦੇ ਵਿੱਚ। ਟਾਪੇ ਦੇ ਵਿੱਚ ਦੇਖੋ ਕਿਵੇਂ ਮੋਬਿਲ ਗਾਰਾ ਹੀ ਬਣਿਆ ਪਿਆ ਹੈਗਾ। ਕਲੱਚ ਪਲੇਟਾਂ ਵੀ ਖਤਮ ਆ ਇਹਦੀਆਂ, ਗੱਡੀ ਬਿਲਕੁਲ ਖਤਮ ਹੋ ਗਈ ਇਹ। ਨਵੇਂ ਸਿਰੋਂ ਇਹਨੂੰ ਆਪਾਂ ਤਿਆਰ ਕਰਾਂਗੇ, ਨਵੇਂ ਸਿਰੋਂ ਇੰਜਣ ਬੰਨਾਂਗੇ ਇਹਦੀ, ਦਿਖਾਵਾਂਗੇ ਤੁਹਾਨੂੰ ਸਾਊਂਡ, ਕਿੰਨੀ ਪਿਆਰੀ ਸਾਊਂਡ ਬਣਾਉਂਦਾ ਇਹ। ਮੈਗਨੇਟ ਪੱਟਿਆ ਗਿਆ ਆਪਣਾ। ਆਹ ਚੈਂਬਰ ਆ ਜਿਹੜਾ ਪੀਸ ਇਹਦਾ ਲਿਆ ਹੋਇਆ ਏ, ਇਹਦਾ ਵੀ ਹੱਲ ਕਰਾਂਗੇ ਆਪਾਂ।
ਇੰਜਣ ਕੱਢ ਲਿਆ ਬਾਹਰ ਆਪਾਂ। ਇੰਜਣ ਬਾਹਰ ਕੱਢ ਕੇ ਹੁਣ ਇਹਨੂੰ ਖੋਲ੍ਹਦੇ ਹਾਂ ਤੇ ਕਰਾਂਗੇ ਇਹਦਾ ਕੰਮ। ਇਹਦੀ ਬਾਂਸੀ ਵਾਲੀ ਰਬੜ ਵੀ ਖਤਮ ਹੀ ਆ ਤਕਰੀਬਨ, ਤੇ ਪਿਸਟਨ ਇਹਦਾ ਸੀਜ਼ ਹੋਇਆ ਹੋਇਆ ਹੈ। ਕਰੈਂਕ ਦਾ ਕੰਮ ਕਰਾ ਕੇ ਫਿੱਟ ਕਰਤੀ ਆਪਾਂ, ਗੇਅਰ ਗੂਰ ਫਿੱਟ ਹੋ ਗਿਆ ਇਹਦਾ ਤੇ ਬੰਨ੍ਹਦੇ ਆ ਇੰਜਣ ਉਹਦਾ। ਹੁਣ ਦਿਖਾਉਂਦੇ ਆ ਤੁਹਾਨੂੰ ਸਾਊਂਡ। ਬਿਲਕੁਲ ਫ੍ਰੀ ਕਰੈਂਕ ਘੁੰਮਣੀ ਚਾਹੀਦੀ ਹੈ। ਕਲੱਚ ਫਿੱਟ ਹੋ ਗਿਆ ਆਪਣਾ। ਪੂਰੀ ਸਫਾਈ ਨਾਲ ਇੰਜਣ ਬੰਨ੍ਹਿਆ ਗਿਆ ਹੈ। ਪਿਸਟਨ ਪਾਉਂਦੇ ਹਾਂ ਆਪਾਂ ਇਹਦੇ 'ਚ 50 ਨੰਬਰ ਮੋਟੇ ਰਿੰਗਾਂ ਵਾਲਾ। ਐਲ ਰਿੰਗ ਦਾ ਮੂੰਹ ਕਾਰਬੋਰੇਟਰ ਵਾਲੇ ਪਾਸੇ ਕਰਤਾ,
ਲਾਈਟ ਜੀ ਤਾਂ ਬਾਹਲੀ ਵੱਜਦੀ ਤੀ।
ਦੇਖ ਸਕਦੇ ਹੋ ਤੁਸੀਂ। ਜਿਹੜੇ ਹੈਲਪਰ ਰਿੰਗ ਆ, ਪਤਲੇ ਰਿੰਗ ਆ ਜੀ, ਇਹ ਪੈਨ ਵਾਲੇ ਪਾਸੇ, ਇੱਕ ਇੱਧਰਲੇ ਪਾਸੇ ਪੈਨ ਵਾਲੇ ਪਾਸੇ ਕਰ ਦੇਣਾ, ਇੱਕ ਅਸੀਂ ਦੂਸਰੇ ਪਾਸੇ ਪੈਨ ਵਾਲੇ ਪਾਸੇ ਕਰ ਦੇਣਾ। ਸਾਡਾ ਰਿੰਗ ਪਾਉਣ ਦਾ ਇਹੀ ਤਰੀਕਾ ਏ। ਤਰੀਕਾ ਆਪੋ ਆਪਣਾ ਹੁੰਦਾ ਏ, ਜਿੱਧਰ
30 ਮਿੰਟਾਂ ਦੀ ਹੋ ਰੱਖੀ।
30 ਸਕਿੰਟ ਦੀ ਕੋਈ ਨਾ ਕੋਈ ਨਾ, ਆਪਾਂ ਤਾਂ ਵੱਡੀ ਬਣਾਉਣੀ ਹੈ ਜਿੰਨੀ ਹੋ ਸਕੇ।
ਮਰਜ਼ੀ ਪਾ ਲਓ। ਅਤੇ ਅਸੀਂ ਇੱਥੇ ਹੀ ਰਿੰਗ ਪਾਉਂਦੇ ਹਾਂ, ਇੱਕ ਉੱਧਰ ਪੈਨ ਵਾਲੇ ਪਾਸੇ, ਇੱਕ ਉੱਧਰ ਪੈਨ ਵਾਲੇ ਪਾਸੇ। ਜਿਹੜਾ ਜਾਲੀ ਵਾਲਾ ਰਿੰਗ ਆ ਉਹ ਵਿਚਾਲੇ। ਇਹ ਵਾਲਾ ਰਿੰਗ ਦਾ ਵੀ ਮੂੰਹ ਅਸੀਂ ਉੱਪਰ ਹੀ ਕਰ ਦੇਣਾ ਏ, ਵੱਡੇ ਵਾਲ ਵੱਲੀ। ਆਪਾਂ ਆਪਣੇ ਤਰੀਕੇ ਨਾਲ ਰਿੰਗ ਪਾਏ ਜਾਂਦੇ ਆ, ਸਾਡੇ ਕੋਲ ਇਹੀ ਤਰੀਕਾ ਹੈ, ਅਸੀਂ ਇਹੀ ਤਰੀਕੇ ਨਾਲ ਹੀ ਰਿੰਗ ਪਾਉਂਦੇ ਹਾਂ। ਉੱਪਰਲਾ ਰਿੰਗ ਆ ਜਿਹੜਾ ਮੇਨ ਰਿੰਗ ਆ, ਇਹਦਾ ਮੂੰਹ ਛੋਟੇ ਵਾਲ ਵੱਲੀ ਕਰ ਦੇਣਾ ਹੈ, ਥੱਲੇ ਵਾਲੇ ਪਾਸੇ। ਇੱਕ ਮੂੰਹ, ਦੋ ਮੂੰਹ, ਤਿੰਨ ਮੂੰਹ, ਚਾਰ ਮੂੰਹ, ਪੰਜ ਮੂੰਹ। ਬਸ ਸਾਡਾ ਰਿੰਗ ਪਾਉਣ ਦਾ ਇਹੀ ਤਰੀਕਾ ਹੈ, ਅਸੀਂ ਰਿੰਗ ਇੱਦਾਂ ਹੀ ਪਾਉਂਦੇ ਹਾਂ।
ਕਰਦੇ ਬਸ।
ਫਿੱਟ ਹੋ ਗਏ ਆ ਸਿਲੰਡਰ ਕਿੱਟ ਆਪਣੀ। ਐਨ ਹਮੇਸ਼ਾ ਉੱਪਰ ਰੱਖੀ ਦੀ ਅਸੀਂ, ਐਨ ਵਾਲਾ ਪਾਸਾ ਉੱਪਰ ਆ। ਦੇਖੋ, ਮੋਬਿਲ ਪਾ ਕੇ ਰਿੰਗਾਂ ਨੂੰ ਫਿੱਟ ਕੀਤਾ ਹੈ।
ਇਹ ਵੀ ਤੁਹਾਨੂੰ ਦਿਖਾ ਦਿੰਦੇ ਆ, ਕੋਈ ਧੂੰਆਂ ਧਾਂ ਨਾ ਮਾਰੂਗਾ। ਉਹ ਗੱਲ ਨਹੀਂ ਹੈਗੀ ਕਿ ਬਈ ਇਹ ਚੱਲ ਕੇ ਧੂੰਆਂ ਮਾਰਨੋਂ ਹਟੂਗਾ, ਹੁਣੇ ਹੀ ਹਟੂਗਾ ਧੂੰਆਂ ਮਾਰਨੋਂ। ਜਦੋਂ ਅਸੀਂ ਇੰਜਣ ਕਰਤਾ ਉਦੋਂ ਹੀ ਹਟੂਗਾ ਧੂੰਆਂ ਮਾਰਨੋਂ। ਵੀਡੀਓ ਵਧੀਆ ਲੱਗੇ ਲਾਈਕ ਔਰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਧੰਨਵਾਦ ਵੀਰ ਜੀ। ਇਹ ਵੀਰ ਨੂੰ ਮੈਂ ਤੁਹਾਨੂੰ ਦੱਸ ਦਿਆਂ, ਬੜੇ ਦੂਰ ਤੋਂ ਆਏ ਸੀ, ਇਹ ਖੰਨੇ ਤੋਂ ਗੱਡੀ ਆਈ ਸੀਗੀ। ਬਹੁਤ ਪਿਆਰੀ ਸਾਊਂਡ ਬਣੀ ਇਹਦੀ, ਕੋਈ ਵਾਧੂ ਘੱਟ ਆਵਾਜ਼ ਨਹੀਂ ਕਰ ਰਹੀ ਗੱਡੀ।